ਆਪਰੇਸ਼ਨ ਫਿਰ ਕਿਹੜੀਆਂ-ਕਿਹੜੀਆਂ ਚੀਜ਼ਾਂ, ਜਿਵੇਂ ਅਸੀਂ ਦੇਖਦੇ ਹਾਂ ਵੀ ਉਹ ਕਾਲੇ ਰੰਗ ਦਾ ਚਸ਼ਮਾ ਚਾਲੀ ਚਾਲੀ ਪੰਤਾਲੀ ਪੰਤਾਲੀ ਦਿਨ ਲਾ ਕੇ ਰੱਖਦੇ ਆ ਵੀ ਸੂਰਜ ਨਹੀਂ ਦੇਖਣਾ ਤੁਸੀਂ, ਬਲਬ ਨਹੀਂ ਦੇਖਣਾ, ਇਹ ਇਸ ਆਪਰੇਸ਼ਨ ਤੋਂ ਬਾਅਦ ਵੀ ਇਹੀ ਚੀਜ਼ਾਂ ਹੁੰਦੀਆਂ ਨੇ?
ਅ, ਨਹੀਂ, ਇਹ ਸਾਰੀਆਂ ਜਿਹੜੀਆਂ ਅ, ਹੁਣ ਅਕਸਰ ਮਿੱਥ ਬਣ ਗਈਆਂ ਜੀ। ਪਹਿਲੋਂ ਹੋਇਆ ਕਰਦੀਆਂ ਸੀ ਇਹ। ਜਿੱਦਾਂ ਅਸੀਂ ਚਿੱਟੇ ਮੋਤੀਆਂ ਦੇ ਆਪਰੇਸ਼ਨ ਕਰਦੇ ਸੀ ਤਾਂ ਲੋਕ ਪੰਦਰਾਂ ਪੰਦਰਾਂ ਦਿਨ, ਮਹੀਨਾ ਮਹੀਨਾ ਅੰਦਰ ਬੈਠੇ ਰਹਿੰਦੇ ਸੀ ਔਰ ਚ- ਕਾਲਾ ਚਸ਼ਮਾ ਲਗਾ ਕੇ ਔਰ ਲਾਈਟ ਨਹੀਂ ਜਗਾਣੀ। ਅੱਜ ਕੱਲ੍ਹ ਤਾਂ ਸਭ ਕੁਝ ਚੇਂਜ ਹੋ ਗਿਆ। ਹੁਣ ਕਹਿੰਦੇ ਕਿ ਤੁਸੀਂ ਵਰਕਿੰਗ ਡੇਜ਼ ਤੇ ਕੀ, ਵਰਕਿੰਗ ਆਵਰਸ ਵੀ ਕਿਉਂ ਖਰਾਬ ਕਰਨੇ ਹਨ? ਜਦੋਂ ਖਾਸ ਕਰ ਅਸੀਂ ਸਮਾਈਲ ਕਰਦੇ ਹਾਂ, ਕਰਨ ਤੋਂ ਮਗਰੋਂ ਅੱਧੇ ਘੰਟੇ ਬਾਅਦ ਤੋਂ ਚਾਰ ਤੋਂ ਪੰਜ ਘੰਟੇ ਵਾਸਤੇ ਰੜਕ ਪੈਂਦੀ ਹੈ, ਪਾਣੀ ਚੱਲਦਾ ਹੈ। ਅਸੀਂ ਕਹਿੰਦੇ ਹਾਂ ਮਰੀਜ਼ ਨੂੰ ਜਾ ਕੇ ਦਵਾਈਆਂ ਪਾ ਕੇ ਔਰ ਸੌ ਜਾਣਾ ਹੈ। ਜਦੋਂ ਤੁਸੀਂ ਪੰਜ ਛੇ ਬਾਅਦ ਘੰਟੇ ਬਾਅਦ ਉੱਠੋਗੇ, ਤੁਸੀਂ ਕੰਫਰਟੇਬਲ ਹੋਵੋਗੇ ਔਰ ਤੁਹਾਡੀ ਵਿਜ਼ਨ ਹੋਏਗੀ ਪਚੱਤਰ ਤੋਂ ਅੱਸੀ ਪਰਸੈਂਟ। ਨੈਕਸਟ ਮਾਰਨਿੰਗ ਜਦੋਂ ਤੁਸੀਂ ਉੱਠੋਗੇ ਤਾਂ ਹੋਰ ਜ਼ਿਆਦਾ ਕੰਫਰਟੇਬਲ ਹੋਵੋਗੇ ਔਰ ਤੁਹਾਡੀ vision will be ninety five to ninety eight percent. ਅਗਲੇ ਦੋ ਚਾਰ ਦਿਨ ਦੇ ਵਿੱਚ ਉਹੀ ਸੌ ਪਰਸੈਂਟ ਹੋ ਜਾਂਦੀ ਹੈ। ਸੋ ਅਗਲੇ ਦਿਨ ਤੋਂ ਇਨਸਾਨ ਆਪਣੇ ਸਾਰੇ ਕੰਮ ਕਰ ਸਕਦਾ, ਕਿਤੇ ਵੀ ਜਾ ਸਕਦਾ, ਡਰਾਈਵ ਕਰ ਸਕਦਾ, ਸਭ ਕੁਝ ਕਰ ਸਕਦਾ। ਐਕਸਰਸਾਈਜ਼ ਕਰਨ ਵਾਲਾ ਐਕਸਰਸਾਈਜ਼ ਕਰ ਸਕਦਾ, ਕੰਪਿਊਟਰ ਤੇ ਕਰਨ ਵਾਲਾ ਕੰਪਿਊਟਰ ਕਰ ਸਕਦਾ, ਮੋਬਾਈਲ ਤੇ ਕੰਮ ਕਰਨ ਵਾਲਾ ਮੋਬਾਈਲ ਕਰ ਸਕਦਾ, ਜਿਹਨੇ ਮੋਬਾਈਲ ਚਲਾਉਣਾ ਉਹ ਚਲਾ ਸਕਦਾ ਜੀ। ਸੋ ਕਿਸ ਤਰ੍ਹਾਂ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੁੰਦੀ। ਕੁਝ ਦਿਨਾਂ ਵਾਸਤੇ ਇਨਫੈਕਸ਼ਨ ਨੂੰ ਅਵੋਇਡ ਕਰਨ ਵਾਸਤੇ ਅਸੀਂ ਕਹਿੰਦੇ ਕਿ ਅੱਖ ਦੇ ਅੰਦਰ ਗੰਦਾ ਪਾਣੀ ਨਾ ਜਾਵੇ। ਸੋ ਤੁਸੀਂ ਅੱਖਾਂ ਬੰਦ ਕਰਕੇ ਮੂੰਹ ਧੋ ਲਓ, ਉਸ ਤੋਂ ਬਾਅਦ ਅੱਖਾਂ ਨੂੰ ਸਾਫ਼ ਕਰਕੇ ਐਂਟੀਬਾਇਓਟਿਕ ਡ੍ਰੌਪਸ ਨੇ, ਉਹਦੀ ਇੱਕ ਬੂੰਦ ਪਾ ਲਓ ਤਾਂ ਕਿ ਇਨਫੈਕਸ਼ਨ ਨਾ ਹੋਵੇ। ਹਫ਼ਤੇ ਬਾਅਦ ਜੋ ਮਰਜ਼ੀ ਕਰੋ ਤੁਸੀਂ, you can go for swimming also. Next day you can rub your eyes after Smile Pro.
Operation ਫਿਰ ਕਿਹੜੀਆਂ-ਕਿਹੜੀਆਂ ਚੀਜ਼ਾਂ, ਜਿਵੇਂ ਅਸੀਂ ਦੇਖਦੇ ਹਾਂ ਵੀ ਉਹ ਕਾਲੇ ਰੰਗ ਦਾ ਚਸ਼ਮਾ ਚਾਲੀ ਚਾਲੀ ਪੰਤਾਲੀ ਪੰਤਾਲੀ ਦਿਨ ਲਾ ਕੇ ਰੱਖਦੇ ਆ ਵੀ ਸੂਰਜ ਨਹੀਂ ਦੇਖਣਾ ਤੁਸੀਂ, ਬਲਬ ਨਹੀਂ ਦੇਖਣਾ, ਇਹ ਇਸ ਆਪਰੇਸ਼ਨ ਤੋਂ ਬਾਅਦ ਵੀ ਇਹੀ ਚੀਜ਼ਾਂ ਹੁੰਦੀਆਂ ਨੇ?
ਅ, ਨਹੀਂ, ਇਹ ਸਾਰੀਆਂ ਜਿਹੜੀਆਂ ਅ, ਹੁਣ ਅਕਸਰ ਮਿੱਥ ਬਣ ਗਈਆਂ ਜੀ। ਪਹਿਲੋਂ ਹੋਇਆ ਕਰਦੀਆਂ ਸੀ ਇਹ। ਜਿੱਦਾਂ ਅਸੀਂ ਚਿੱਟੇ ਮੋਤੀਆਂ ਦੇ ਆਪਰੇਸ਼ਨ ਕਰਦੇ ਸੀ ਤਾਂ ਲੋਕ ਪੰਦਰਾਂ ਪੰਦਰਾਂ ਦਿਨ, ਮਹੀਨਾ ਮਹੀਨਾ ਅੰਦਰ ਬੈਠੇ ਰਹਿੰਦੇ ਸੀ ਔਰ ਚ- ਕਾਲਾ ਚਸ਼ਮਾ ਲਗਾ ਕੇ ਔਰ ਲਾਈਟ ਨਹੀਂ ਜਗਾਣੀ। ਅੱਜ ਕੱਲ੍ਹ ਤਾਂ ਸਭ ਕੁਝ ਚੇਂਜ ਹੋ ਗਿਆ। ਹੁਣ ਕਹਿੰਦੇ ਕਿ ਤੁਸੀਂ ਵਰਕਿੰਗ ਡੇਜ਼ ਤੇ ਕੀ, ਵਰਕਿੰਗ ਆਵਰਸ ਵੀ ਕਿਉਂ ਖਰਾਬ ਕਰਨੇ ਹਨ? ਜਦੋਂ ਖਾਸ ਕਰ ਅਸੀਂ ਸਮਾਈਲ ਕਰਦੇ ਹਾਂ, ਕਰਨ ਤੋਂ ਮਗਰੋਂ ਅੱਧੇ ਘੰਟੇ ਬਾਅਦ ਤੋਂ ਚਾਰ ਤੋਂ ਪੰਜ ਘੰਟੇ ਵਾਸਤੇ ਰੜਕ ਪੈਂਦੀ ਹੈ, ਪਾਣੀ ਚੱਲਦਾ ਹੈ। ਅਸੀਂ ਕਹਿੰਦੇ ਹਾਂ ਮਰੀਜ਼ ਨੂੰ ਜਾ ਕੇ ਦਵਾਈਆਂ ਪਾ ਕੇ ਔਰ ਸੌ ਜਾਣਾ ਹੈ। ਜਦੋਂ ਤੁਸੀਂ ਪੰਜ ਛੇ ਬਾਅਦ ਘੰਟੇ ਬਾਅਦ ਉੱਠੋਗੇ, ਤੁਸੀਂ ਕੰਫਰਟੇਬਲ ਹੋਵੋਗੇ ਔਰ ਤੁਹਾਡੀ ਵਿਜ਼ਨ ਹੋਏਗੀ ਪਚੱਤਰ ਤੋਂ ਅੱਸੀ ਪਰਸੈਂਟ। ਨੈਕਸਟ ਮਾਰਨਿੰਗ ਜਦੋਂ ਤੁਸੀਂ ਉੱਠੋਗੇ ਤਾਂ ਹੋਰ ਜ਼ਿਆਦਾ ਕੰਫਰਟੇਬਲ ਹੋਵੋਗੇ ਔਰ ਤੁਹਾਡੀ vision will be ninety five to ninety eight percent. ਅਗਲੇ ਦੋ ਚਾਰ ਦਿਨ ਦੇ ਵਿੱਚ ਉਹੀ ਸੌ ਪਰਸੈਂਟ ਹੋ ਜਾਂਦੀ ਹੈ। ਸੋ ਅਗਲੇ ਦਿਨ ਤੋਂ ਇਨਸਾਨ ਆਪਣੇ ਸਾਰੇ ਕੰਮ ਕਰ ਸਕਦਾ, ਕਿਤੇ ਵੀ ਜਾ ਸਕਦਾ, ਡਰਾਈਵ ਕਰ ਸਕਦਾ, ਸਭ ਕੁਝ ਕਰ ਸਕਦਾ। ਐਕਸਰਸਾਈਜ਼ ਕਰਨ ਵਾਲਾ ਐਕਸਰਸਾਈਜ਼ ਕਰ ਸਕਦਾ, ਕੰਪਿਊਟਰ ਤੇ ਕਰਨ ਵਾਲਾ ਕੰਪਿਊਟਰ ਕਰ ਸਕਦਾ, ਮੋਬਾਈਲ ਤੇ ਕੰਮ ਕਰਨ ਵਾਲਾ ਮੋਬਾਈਲ ਕਰ ਸਕਦਾ, ਜਿਹਨੇ ਮੋਬਾਈਲ ਚਲਾਉਣਾ ਉਹ ਚਲਾ ਸਕਦਾ ਜੀ। ਸੋ ਕਿਸ ਤਰ੍ਹਾਂ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੁੰਦੀ। ਕੁਝ ਦਿਨਾਂ ਵਾਸਤੇ ਇਨਫੈਕਸ਼ਨ ਨੂੰ ਅਵੋਇਡ ਕਰਨ ਵਾਸਤੇ ਅਸੀਂ ਕਹਿੰਦੇ ਕਿ ਅੱਖ ਦੇ ਅੰਦਰ ਗੰਦਾ ਪਾਣੀ ਨਾ ਜਾਵੇ। ਸੋ ਤੁਸੀਂ ਅੱਖਾਂ ਬੰਦ ਕਰਕੇ ਮੂੰਹ ਧੋ ਲਓ, ਉਸ ਤੋਂ ਬਾਅਦ ਅੱਖਾਂ ਨੂੰ ਸਾਫ਼ ਕਰਕੇ ਐਂਟੀਬਾਇਓਟਿਕ ਡ੍ਰੌਪਸ ਨੇ, ਉਹਦੀ ਇੱਕ ਬੂੰਦ ਪਾ ਲਓ ਤਾਂ ਕਿ ਇਨਫੈਕਸ਼ਨ ਨਾ ਹੋਵੇ। ਹਫ਼ਤੇ ਬਾਅਦ ਜੋ ਮਰਜ਼ੀ ਕਰੋ ਤੁਸੀਂ, you can go for swimming also. Next day you can rub your eyes after Smile Pro.
Operation ਫਿਰ ਕਿਹੜੀਆਂ-ਕਿਹੜੀਆਂ ਚੀਜ਼ਾਂ, ਜਿਵੇਂ ਅਸੀਂ ਦੇਖਦੇ ਹਾਂ ਵੀ ਉਹ ਕਾਲੇ ਰੰਗ ਦਾ ਚਸ਼ਮਾ ਚਾਲੀ ਚਾਲੀ ਪੰਤਾਲੀ ਪੰਤਾਲੀ ਦਿਨ ਲਾ ਕੇ ਰੱਖਦੇ ਆ ਵੀ ਸੂਰਜ ਨਹੀਂ ਦੇਖਣਾ ਤੁਸੀਂ, ਬਲਬ ਨਹੀਂ ਦੇਖਣਾ, ਇਹ ਇਸ ਆਪਰੇਸ਼ਨ ਤੋਂ ਬਾਅਦ ਵੀ ਇਹੀ ਚੀਜ਼ਾਂ ਹੁੰਦੀਆਂ ਨੇ?
ਅ, ਨਹੀਂ, ਇਹ ਸਾਰੀਆਂ ਜਿਹੜੀਆਂ ਅ, ਹੁਣ ਅਕਸਰ ਮਿਥ ਬਣ ਗਈਆਂ ਜੀ। ਪਹਿਲੋਂ ਹੋਇਆ ਕਰਦੀਆਂ ਸੀ ਇਹ, ਜਦੋਂ ਅਸੀਂ ਚਿੱਟੇ ਮੋਤੀਆਂ ਦੇ ਆਪਰੇਸ਼ਨ ਕਰਦੇ ਸੀ ਤਾਂ ਲੋਕ ਪੰਦਰਾਂ ਪੰਦਰਾਂ ਦਿਨ, ਮਹੀਨਾ ਮਹੀਨਾ ਅੰਦਰ ਬੈਠੇ ਰਹਿੰਦੇ ਸੀ ਔਰ ਚ- ਕਾਲਾ ਚਸ਼ਮਾ ਲਗਾ ਕੇ ਔਰ ਲਾਈਟ ਨਹੀਂ ਜਗਾਣੀ। ਅੱਜ ਕੱਲ੍ਹ ਤਾਂ ਸਭ ਕੁਝ ਚੇਂਜ ਹੋ ਗਿਆ। ਹੁਣ ਕਹਿੰਦੇ ਕਿ ਤੁਸੀਂ ਵਰਕਿੰਗ ਡੇਜ਼ ਤੇ ਕੀ, ਵਰਕਿੰਗ ਆਵਰਸ ਵੀ ਕਿਉਂ ਖਰਾਬ ਕਰ ਰਹੇ ਹਨ? ਜਦੋਂ ਖਾਸ ਕਰ ਅਸੀਂ ਸਮਾਈਲ ਕਰਦੇ ਹਾਂ, ਕਰਨ ਤੋਂ ਮਗਰੋਂ ਅੱਧੇ ਘੰਟੇ ਬਾਅਦ ਤੋਂ ਚਾਰ ਤੋਂ ਪੰਜ ਘੰਟੇ ਵਾਸਤੇ ਰੜਕ ਪੈਂਦੀ ਹੈ, ਪਾਣੀ ਚੱਲਦਾ ਹੈ। ਅਸੀਂ ਕਹਿੰਦੇ ਹਾਂ ਮਰੀਜ਼ ਨੂੰ ਜਾ ਕੇ ਦਵਾਈਆਂ ਪਾ ਕੇ ਔਰ ਸੌ ਜਾਣਾ ਹੈ। ਜਦੋਂ ਤੁਸੀਂ ਪੰਜ ਛੇ ਬਾਅਦ ਘੰਟੇ ਬਾਅਦ ਉੱਠੋਗੇ, ਤੁਸੀਂ ਕੰਫਰਟੇਬਲ ਹੋਵੋਗੇ ਔਰ ਤੁਹਾਡੀ ਵਿਜ਼ਨ ਹੋਏਗੀ ਪਚੱਤਰ ਤੋਂ ਅੱਸੀ ਪਰਸੈਂਟ। ਨੈਕਸਟ ਮਾਰਨਿੰਗ ਜਦੋਂ ਤੁਸੀਂ ਉੱਠੋਗੇ ਤਾਂ ਹੋਰ ਜ਼ਿਆਦਾ ਕੰਫਰਟੇਬਲ ਹੋਵੋਗੇ ਔਰ ਤੁਹਾਡੀ vision will be ninety five to ninety eight percent. ਅਗਲੇ ਦੋ ਚਾਰ ਦਿਨ ਦੇ ਵਿੱਚ ਉਹੀ ਸੌ ਪਰਸੈਂਟ ਹੋ ਜਾਂਦੀ ਹੈ। ਸੋ ਅਗਲੇ ਦਿਨ ਤੋਂ ਇਨਸਾਨ ਆਪਣੇ ਸਾਰੇ ਕੰਮ ਕਰ ਸਕਦਾ, ਕਿਤੇ ਵੀ ਜਾ ਸਕਦਾ, ਡਰਾਈਵ ਕਰ ਸਕਦਾ, ਸਭ ਕੁਝ ਕਰ ਸਕਦਾ। ਐਕਸਰਸਾਈਜ਼ ਕਰਨ ਵਾਲਾ ਐਕਸਰਸਾਈਜ਼ ਕਰ ਸਕਦਾ, ਕੰਪਿਊਟਰ ਤੇ ਕਰਨ ਵਾਲਾ ਕੰਪਿਊਟਰ ਕਰ ਸਕਦਾ, ਮੋਬਾਈਲ ਤੇ ਕੰਮ ਕਰਨ ਵਾਲਾ ਮੋਬਾਈਲ ਕਰ ਸਕਦਾ, ਜਿਹਨੇ ਮੋਬਾਈਲ ਚਲਾਉਣਾ ਉਹ ਚਲਾ ਸਕਦਾ ਜੀ। ਸੋ ਕਿਸ ਤਰ੍ਹਾਂ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੁੰਦੀ। ਕੁਝ ਦਿਨਾਂ ਵਾਸਤੇ ਇਨਫੈਕਸ਼ਨ ਨੂੰ ਅਵੋਇਡ ਕਰਨ ਵਾਸਤੇ ਅਸੀਂ ਕਹਿੰਦੇ ਕਿ ਅੱਖ ਦੇ ਅੰਦਰ ਗੰਦਾ ਪਾਣੀ ਨਾ ਜਾਵੇ। ਸੋ ਤੁਸੀਂ ਅੱਖਾਂ ਬੰਦ ਕਰਕੇ ਮੂੰਹ ਧੋ ਲਓ, ਉਸ ਤੋਂ ਬਾਅਦ ਅੱਖਾਂ ਨੂੰ ਸਾਫ਼ ਕਰਕੇ ਐਂਟੀਬਾਇਓਟਿਕ ਡ੍ਰੌਪਸ ਨੇ, ਉਹਦੀ ਇੱਕ ਬੂੰਦ ਪਾ ਲਓ ਤਾਂ ਕਿ ਇਨਫੈਕਸ਼ਨ ਨਾ ਹੋਵੇ। ਹਫਤੇ ਬਾਅਦ ਜੋ ਮਰਜ਼ੀ ਕਰੋ ਤੁਸੀਂ, you can go for swimming also. Next day you can rub your eyes after Smile Pro.